ਪੰਜਾਬ ਪੁਲਿਸ ਦੁਆਰਾ ਨਸ਼ੇ ਦੀ ਤਸਕਰੀ ਕਰਨ ਵਾਲੇ ਜੈਕਟਾਂ ਦਾ ਪ੍ਰਯੋਗ ਕਰਨ ਵਾਲੇ ਅੰਤਰਰਾਸ਼ਟਰੀ ਡਰੱਗ ਸਿਡਿਕਟ ਦਾ ਪਰਦਾਫਾਸ਼ ਕਰਦੇ ਹੋਏ 1.5 ਕਿਲੋ ਹੈਰੋਇਨ ਸਮੇਤ ਦੋ ਮੁਲਜ਼ਮਾਨوں ਨੂੰ ਕਾਬੂ ਕੀਤਾ ਹੈ ਤੇ ਦੱਸਦੇ ਇਹ ਮੁਲਜ਼ਮ गिरफ्तारी ਤੋਂ ਬਚਣ ਦੇ ਲਈ ਜੈਕਟਾਂ ਦੇ ਵਿੱਚ ਹੈਰੋਇਨ ਜਿਹੜਾ ਹੈ ਉਛਾ ਪਾ ਕੇ ਗੱਡੀ ਦੇ ਵਿੱਚ ਜਿਹੜੇ ਨੇ ਉਹ ਤਸਕਰੀ ਕਰਨ ਦੇ ਕਰਦੇ ਸੀ ਤੇ ਜਾਂਚ ਦੇ ਅਨੁਸਾਰ ਗ੍ਰਿਫਤਾਰ ਮੁਲਜ਼ਮਾ ਨੇ ਪਿਛਲੇ 2 ਮਹੀਨੇ ਦੇ ਵਿੱਚ ਕੋਟਕਪੂਰਾ ਦੇ ਨਸ਼ੇ ਤਸਕਰਾਂ ਦੇ ਨਾਲ ਮਿਲਿਪਗਤ ਕਰਕੇ ਹੈਰੋਇਨ ਦੇ 4 ਖੇਪਾਂ ਦੀ ਤਸਰੀ ਜਿਹੜੀ ਹੈ ਉਹ ਪੀਪੀ ਤੇ ਉੱਥੇ ਹੀ ਡੀਐਸਪੀ ਡੇਰਾਬੱਸੀ ਵਿਕ੍ਰਮਜੀਤ ਸਿੰਘ ਬਰਾੜ ਦੇ ਅਗਵਾਈ ਹੇਠ ਪੁਲਿਸ ਟੀਮਾਂ ਨੇ ਜਿਹੜਾ ਹੈ ਉਹ ਲਾਲੜੂ ਦੇ ਤੱਪਰ ਟੋਲ ਪਲਾਜ਼ਾ ਦੇ ਦੇ ਨਜ਼ਦੀਕ ਇੱਕ ਖਾਸ ਨਾਕਾ ਜਿਹੜਾ ਹੈ ਵਿਸ਼ੇਸ਼ ਨਾਕਾ ਬੰਦੀ ਅਸੀਂ ਕਹਿ ਸਕਦੇ ਹਾਂ ਲਗਾ ਕੇ ਮਲਜ਼ਮਾਂ ਕੋਲੋਂ ਨਸ਼ੀਲੇ ਪਦਾਰਥ ਜਿਹੜੇ ਨੇ ਆ ਸਮੇਂ ਤੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਦੱਸਦੇ ਹਈਏ ਤੱਪਰ ਟੋਲ ਪਲਾਜ਼ਾ ਤੇ ਵਿਸ਼ੇਸ਼ ਨਾਕਾ ਲਗਾ ਕੇ ਮਲਜ਼ਮਾਂ ਕੋਲੋਂ ਨਸ਼ੀਲੇ ਪਦਾਰਥ ਬਰਾਮਦ ਕਰਕੇ ਉਹਨਾਂ ਨੂੰ ਗ੍ਰਿਫਤਾਰ ਜਿਹੜਾ ਹੈ ਉਹ ਪੁਲਿਸ ਦੇ ਵੱਲੋਂ ਕੀਤਾ ਗਿਆ ਹੈ ਇਸ ਬਾਬਤ ਐਸਐਸਪੀ ਮੁਹਾਲੀ ਦੀਪਕ 파ਰਕ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਮੁਜ਼ਮਾ ਨੂੰ ਜਿਹੜਾ ਹੈ ਉਹ ਕਾਬੂ ਕੀਤਾ ਗਿਆ ਆਓ ਸੁਣਦੇ ਹਾਂ ਪੁਲਿਸ ਦੀ ਇੱਕ ਟੀਮ ਜਿਹਦੇ ਵਿੱਚ ਐਸਆਈ surjit ਸਾਡੇ ਐਸਪੀ ਰੂਰਲ ਡੀਐਸਪੀ ਸਾਹਿਬ ਡੇਰਾਬਸੀ ਐਸਐਚਓ ਲਾਲੂ ਤੇ ਬਾਕੀ ਸੀਆਈਏ ਦਾ ਸਟਾਫ ਸੀਆਈਏ ਇਨਚਾਰਜ ਇਹਨਾਂ ਸਭ ਨੇ ਮਿਲ ਕੇ ਜੋ ਹੈ ਇੱਕ ਇੰਟਰਨੈਸ਼ਨਲ ਜਿਹੜਾ ਡਰੱਗ ਦਾ ਸਿੰਡੀਕੇਟ ਹੈ ਉਹਦਾ ਪਰਦਾਫਾਸ਼ ਕੀਤਾ ਹੈ ਸੋ ਇਹਨਾਂ ਨੇ ਇਹਦੇ ਵਿੱਚ ਜਿਹੜੇ ਬੰਦੇ ਅਰੈਸਟ ਕੀਤੇ ਹੈਗੇ ਇਹਨਾਂ ਦਾ ਇੱਕ ਵੱਖਰਾ ਮੋਡਸ ਆਪਰੇਂਡੈਸ ਸੀਗਾ ਉਹ ਮੋਡਸ ਆਪਰੇਂਡੈ ਲਈ ਤਾਨੂੰ ਇਹ ਜਿਹੜੀ ਜੈਕਟ ਹੈਗੀ ਜਿਹਦੇ ਅਸੀਂ ਉਹ ਬੁਲੰਦੇ ਬਣਾਤੇ ਉਹ ਦਿਖਾਣਾ ਚਾਹਨਾ ਇਸ ਤਰੀਕੇ ਦੇ ਨਾਲ ਜਿਹੜੀ ਉਹ ਜਿਹੜੀ ਜਿਹੜੀ ਉਹ ਜੈਕਟ ਹੈਗੀ ਹੈ ਉਹਦੇ ਵਿੱਚ ਜਿਹੜੀ ਫਲਤੀ ਵਾਲੀ ਜੈਕਟ ਹੁੰਦੀ ਹੈ ਉਹਦੇ ਅੰਦਰ ਸਿਲਕੇ ਤੇ ਹਿਰੋਇਨ ਦੀ ਸਮਗਲਿੰਗ ਕਰਦੇ ਸੀਗੇ ਸੋ ਕਾਫੀ ਇਹਨਾਂ ਦੀ ਇਨਫੋਰਮੇਸ਼ਨ ਬਿਲਡ ਕਰਕੇ ਇਨਫੋਰਮੇਸ਼ਨ ਬੇਸਡ ਆਪਰੇਸ਼ਨ ਸੀਗਾ ਇਸ ਤਰੀਕੇ ਦੀ ਤਿੰਨ ਜੈਕਟ ਸਾਨੂੰ ਮਿਲੀ ਹੈ ਇੱਕ ਦੇ ਵਿੱਚ 1 ਕਿਲੋ ਇਹ ਚ ਜੈਕਟ ਦੇ ਵਿੱਚ ਸੀਗੀ ਤਾਂ 1.5 ਕਿਲੋ ਹਿਰੋਇਨ ਜਿਹੜੀ ਹੈਗੀ ਉਹਦੀ ਰਿਕਵਰੀ ਹੋਈ ਹੈ ਸੋ ਇਹਦੀ ਜਿਹੜੀ ਪ੍ਰਾਇਮਰੀ ਇਨਵੈਸਟੀਗੇਸ਼ਨ ਹੈ ਉਹਦੇ ਅਕੋਰਡਿੰਗ ਇਹ ਸਾਹਮਣੇ ਆਇਆ ਹੈ ਕਿ ਇਹ ਕੋਈ ਦਿੱਲੀ ਤੋਂ ਇਹ ਲੈ ਕੇ ਆਂਦੇ ਸੀਗੇ ਦਿੱਲੀ ਦੇ ਵਿੱਚ ਜਿਹੜਾ ਹੁਣ ਤੱਕ ਇਹਨਾਂ ਨੇ ਦੱਸਿਆ ਹੈ ਲੈ ਜਿੱਦ ਲਈ ਕੋਈ ਇੱਕ ਅਫਗਾਨ ਜਿਹੜਾ ਨੈਸ਼ਨਲ ਹੈਗਾ ਉਹਦੇ ਨਾਲ ਇਹ ਸੰਪਰਕ ਚ ਸੀਗੇ ਉਹਦੇ ਰਾਹੀਂ ਇਹ ਜਿਹੜੀ ਇਹ ਹਿਰੋਇਨ ਟਿਕਰ ਕਰਦੇ ਸੀਗੇ ਤੋ ਉਸ ਤੋਂ ਬਾਅਦ ਇਹ ਆਪਣੇ ਅਸੋਸੀਏਟਸ ਦੇ ਵਿੱਚ ਜਿਹੜਾ ਹੈਗਾ ਪੰਜਾਬ ਤੇ ਹਰਿਆਣਾ ਦੇ ਵਿੱਚ ਵਕ-ਵਕ ਥਾਵਾਂ ਤੇ ਡਿਸਟ੍ਰੀਬਿਊਟ ਵੀ ਕਰਦੇ ਸੀ। ਸੋ ਇਹਦੇ ਵਿੱਚ ਜਿਹੜਾ ਦੋ ਬੰਦੇ ਮੇਨ ਫੜੇ ਗਏ ਇੱਕ ਤਾਂ ਸੁਖਦੀਪ ਸਿੰਘ ਏਲੀਅਸ ਰਾਜਾ son of ਜਸਵੰਤ ਸਿੰਘ ਇਹ ਪਾਣਾ ਫਰੀਦਕੋਟ ਦਾ ਰਹਿਣ ਵਾਲਾ ਹੈਗਾ ਤੇ ਦੂਜਾ ਕ੍ਰਿਸ਼ਨ son of ਰਾਜਪਾਲ ਇਹ ਰੋहतक ਹਰਿਆਣਾ ਦਾ ਰਹਿਣ ਵਾਲਾ ਹੈਗਾ। ਇਹਨਾਂ ਦੇ ਦੋ ਹੋਰ ਸਾਥੀ ਜਿਹੜੇ ਕਿ ਨਾਮਜਦ ਹੈਗੇ ਹਨ ਲਖਵਿੰਦਰ ਸਿੰਘ son of ਜਗਤਾਰ ਸਿੰਘ ਇਹ ਕੋਟਸਪੂਰਾ ਫਰੀਦਕੋਟ ਦਾ ਤੇ ਚੌਥਾ ਲਵਪ੍ਰੀਤ ਸਿੰਘ son of ਜਗੀਰ ਸਿੰਘ ਇਹ ਮੱਖੂ ਮਾਜਰਾ ਕਰਨਾਲ ਹਰਿਆਣੇ ਦਾ ਰਹਿਣ ਵਾਲਾ ਹੈ। ਸੋ ਇਹਦੇ ਵਿੱਚ ਇੱਕ ਜਿਹੜਾ ਦੋਸ਼ੀ ਹੈਗਾ ਇਹਨਾਂ ਤੋਂ ਇੱਕ ਹੁੰਡਾਈ ਔਰਾ ਗੱਡੀ ਵੀ ਰਿਕਵਰ ਕੀਤੀ ਹੈ। ਸੋ ਇਹਨਾਂ ਦੀ ਹੁਣ ਤੱਕ ਜਿਹੜੀ ਪੁਸ਼ਗਿਸ਼ ਦੇ ਦੌਰਾਨ ਸਾਹਮਣੇ ਆਈ ਹੈ ਗੱਲ ਤੋਂ ਇਹਨਾਂ ਦਾ ਕ੍ਰਿਮਿਨਲ ਪਿਛੋਕੜ ਵੀ ਹੈਗਾ ਸੁਖਦੀਪ ਜੋ ਹੈ ਇਹਦੇ ਉੱਤੇ ਕਿਡਨੈਪਿੰਗ ਦਾ ਕੇਸ ਹੈਗਾ 2020 ਦਾ ਉਹ ਤੋਂ ਬਾਅਦ ਫਰੀਦਕੋਟ ਜੇਲ੍ਹ ਦੇ ਵਿੱਚ ਮਈ 2024 ਦੇ ਵਿੱਚ ਬਾਹਰ ਆਇਆ ਹੈ ਤੋਂ ਸਾਡੇ ਅਕੋਰਡਿੰਗ ਉਸ ਤੋਂ ਬਾਅਦ ਇਹ ਜਿਹੜਾ ਹਿਰੋਇਨ ਦਾ ਸਮਗਲਿੰਗ ਹੈ ਉਹਦੇ ਵਿੱਚ ਲਿਪਟ ਹੋ ਗਿਆ ਦੂਜਾ ਜਿਹੜਾ ਇਹਨਾਂ ਦਾ ਸਾਥੀ ਹੈਗਾ ਉਹਦੇ ਖਿਲਾਫ ਦੀ ਸਾਨੂੰ ਵੱਖ-ਵੱਖ ਜਿਹੜੇ ਹੈਗੇ ਆ ਕਿ ਟਕਟੋ-ਟਕ 10 ਪਰਚੇ ਇੱਕ ਐਸੋਸੀਏਟ ਹੋਰ ਦੇ ਵੀ ਸਾਹਮਣੇ ਆਏ ਤੋ ਬਾਕੀਆਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਅਸੀਂ ਚੈੱਕ ਕਰ ਰਹੇ ਹਾਂ ਉਹਦੇ ਅਕੋਰਡਿੰਗ ਅੱਗੇ ਕਾਰਵਾਈ ਕਰਾਂਗੇ ਬਾਕੀ ਜਿਹੜੀ ਇੰਟਰ ਸਟੇਟ ਰੈਮੀਫਿਕੇਸ਼ਨ ਹੈਗੀ ਹੈ ਉਹ ਸਾਡੀ ਬਕਰੀ ਵਖਰੀ ਜਿਹੜੀ ਏਜੰਸੀਸ ਇਹਨਾਂ ਨਾਲ ਤਾਲਮਿਲ ਕਰਕੇ ਦੂਜੇ ਸਟੇਟ ਦੀ ਪੁਲਿਸ ਨਾਲ ਤਾਲਮਿਲ ਕਰਕੇ ਇਹਦੀ ਪੂਰੀ ਡੂੰਘਾਈ ਨਾਲ ਪੜਤਾਲ ਕੀਤੀ ਜਾਵੇ ਜੀ ਯਾ ਕਿ ਕਿ ਰਹੇ ਸੀ ਆਊਟ ਡਬਲਿਊ ਯੂਨੀਵਰਸਿਟੀ ਤੇ ਜਾ ਕਿੱਥੇ ਰਹੇ ਸੀ ਦੂਸਰੀ ਗੱਲ ਇਹ ਦੋਨੋਂ ਅਲੱਗ-ਅਲੱਗ ਹੈ ਇੱਕ ਫਰੀਦਕੋਟ ਦਾ ਹੈ ਦੂਸਰਾ ਰੋਪੜ ਦਾ ਹੈ ਦੋਨੋਂ ਆਪਸ ਵਿੱਚ ਇੰਟਰਲਿੰਕ ਕੀਤਾ ਸੀ ਉਹੀ ਅਸੀਂ ਜਿਹੜਾ ਅਸੀਂ ਕਹਿ ਰਹੇ ਹਾਂ ਕਿ ਜਿਹੜਾ ਇੰਟਰ ਨੈਸ਼ਨ ਸੋ ਜਿਹੜਾ ਹੈਗਾ ਹਿਰੋਇਨ ਲਾ ਕੇ ਉਹਨੂੰ ਪ੍ਰੋਕ्योर ਕਰਕੇ ਇਹਨਾਂ ਨੇ ਇੱਕ ਇੱਥੇ ਇਹਨਾਂ ਨੇ ਇੱਥੇ ਵੀ ਜਿਹੜੀ ਸਾਡੀ ਇਨਵੈਸਟੀਗੇਸ਼ਨ ਦੇ ਸਾਹਮਣੇ ਆਇਆ ਹੈ ਕਿ ਇਹਨਾਂ ਨੇ ਇੱਥੇ ਵੀ ਰੈਂਟ ਤੇ ਇੱਕ ਅਕੋਮੋਡੇਸ਼ਨ ਲਿਆ ਹੋਇਆ ਹੈ ਮੁਹਾਲੀ ਦੇ ਵਿੱਚ ਸੋ ਉਸ ਅਕੋਮੋਡੇਸ਼ਨ ਨੂੰ ਯੂਜ਼ ਕਰਕੇ ਇਸ ਇਲਾਕੇ ਦੇ ਆਸ-ਪਾਸ ਦੇ ਇਲਾਕੇ ਵਿੱਚ ਕਿੱਥੇ-ਕਿੱਥੇ ਕਰ ਰਹੇ ਸੀਗੇ ਉਹ ਸਾਰਾ ਜਿਹੜਾ ਹੈਗਾ ਇਨਵੈਸਟੀਗੇਸ਼ਨ ਦਾ ਨਾੜੀ ਮੋਡਲ ਰਿਪੋਰਟ ਦੇ ਕੀ ਹੁੰਦੇ ਸੀ ਕੋਈ ਇਨਫੋਰਮੇਸ਼ਨ ਸੀ ਸਿਗਰੇਟ ਇਨਫੋਰਮੇਸ਼ਨ ਸੀ ਆਪਣੇ ਕੋਲ ਕਿੱਥੋਂ ਇਹਨਾਂ ਨੂੰ ਆਇਦੈਂਟ ਫੜਿਆ ਦੇਖੋ ਐਗਜ਼ੈਕਟ ਫੜਿਆ ਤੇ ਉਹ ਨੋਟ ਦੇ ਵਿੱਚ ਆ ਜਾਏਗੀ ਜੋ ਡਿਟੇਲਸ ਸਿਕਰਟ ਇਨਫੋਰਮੇਸ਼ਨ ਕਾਫੀ ਦਿਨ ਤੋਂ ਅਸੀਂ ਬਿਲਡ ਕਰ ਰਹੇ ਸੀਗੇ ਕਿਉਂਕਿ ਜਿਹੜੇ ਸਾਡੇ ਸੀਐਮ ਸਾਹਿਬ ਡੀਜੀਪੀ ਸਾਹਿਬ ਡੀਆਈਜੀ ਮੈਮ ਇਹਨਾਂ ਨੇ ਕਿਹਾ ਹੋਇਆ ਹੈ ਕਿ ਜਿਹੜੀ ਆਪਣੀ ਔਰ ਅਗੇਂਸਟ ਰੈਕਸ ਹੈ ਇਹਦੇ ਵਿੱਚ ਦਿਨ ਦਾ ਅਸੀਂ ਕੰਮ ਕਰਦੇ ਹਾਂ ਇੱਕ ਜਿਹੜੇ ਲਿਸਟਡ ਸਮਗਲਸ ਹੈਗੇ ਜਿਹੜੇ ਡੇਲਡ ਆਉਟ ਆ ਰਹੇ ਉਹਤੇ ਵੀ ਨਿਗਰਾਨੀ ਰੱਖਦੇ ਹਾਂ ਸੋ ਇਹ ਸਾਨੂੰ ਇਨਫੋਰਮੇਸ਼ਨ ਸੀ ਕਿ ਉਹਨੂੰ ਅਸੀਂ ਬਿਲਡ ਕਰਕੇ ਉਹਨੂੰ ਪੜਨ ਚ ਕਾਮਯਾਬ ਹੋਏ ਇਹਦੇ ਵਿੱਚ ਸਾਡਾ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਆਇਆ ਕੋਈ ਲੋਕਲ ਇਨਵੋਲਵਮੈਂਟ ਜਿੱਦਾਂ ਤੁਸੀਂ ਕਿਹਾ ਇਨਫੋਰਮੇਸ਼ਨ ਐਕੋਮੋਡੇਸ਼ਨ ਇੱਥੇ ਲਈ ਗਈ ਸੀ ਕੋਈ ਲੋਕ ਸਾਡੀ ਬੈਕਵਰਡ ਫਾਰਵਰਡ ਲਿੰਕੇਜ ਦਾ ਇੱਕ ਸਿਸਟਮ ਹੈਗਾ ਜਿਹਦੇ ਵਿੱਚ ਹੁਣ ਜਦੋਂ ਅਸੀਂ ਤਫਤੀਸ਼ ਕਰਾਂਗੇ ਸੋ ਟੈਕਨੀਕਲ ਇਨਵੈਸਟੀਗੇਸ਼ਨ ਵੀ ਕਰਾਂਗੇ ਇਹਨਾਂ ਨਾਲ ਪੁਸ਼ਕਿਸ਼ਵੀ ਕਰਾਂਗੇ ਮੋਬਾਈਲ ਫੋਨਸ ਵਗੈਰਾ ਸਾਰਾ ਕੁਝ ਚੈੱਕ ਕਰਕੇ ਸੋ ਵੀਲ ਆਇਡੈਂਟੀਫਾਈ ਕਿ ਲੋਕਲ ਐਸੋਸੀਏਸ਼ਨ ਨਾਲ ਦੇ ਕੌਣ ਹੈ ਤੇ ਇੰਟਰ ਸਟੇਟ ਕੌਣ ਹੈ ਤੇ ਇੰਟਰਨੈਸ਼ਨਲ ਵੀ ਕੀ ਦੀ ਹੇਰੈਮੀਫਿਕੇਸ਼ਨਸ ਹੈਗੀ ਉਹ ਵੀ ਅਸੀਂ ਚੈੱਕ ਕਰਾਂਗੇ ਸਰ ਕਿੰਨੇ ਟਾਈਮ ਤੋਂ ਲੈ ਕੇ ਆ ਰਹੇ ਸੀਗੇ ਤੇ ਪਹਿਲਾਂ ਕਿੰਨੇ ਗੇੜੇ ਇਹ ਮਾਰ ਚੁੱਕੇ ਸੀ ਉਹ ਸਾਰਾ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਕਲੀਅਰ ਕਰਤਾ ਹੁਣ ਇੱਕ ਹੋਰ ਐਡ ਕਰ ਲਓ ਕਿ ਜਿਵੇਂ ਤਿੰਨ ਜੈਕਾਂ ਇਤਾਂ ਤੋਂ ਜਿਨ੍ਹਾਂ ਚ ਹੈਰੋਰ ਮਿਲਿਆ ਕੋਲ ਕਿਵੇਂ ਸਪਲਾਈ ਕਰਦੇ ਸੀ ਹੋਲਸੇਲ ਬਿਜ਼ਨਸ ਟਾਈਪ ਕਰਦੇ ਸੀ ਪੂਰਾ ਕੰਮ ਜਾਂ ਸਪੈਸ਼ਲੀ ਆਪ ਸੀਦੇ ਸੀ ਨੂੰ ਜਿਹੜਾ ਕਸਕਰੀ ਕਰਦੇ ਕਿ ਉਹ ਸਾਰਾ ਨਾ ਮਤਲਬ ਕਿ ਇਹ ਹੁਣ ਸਾਡੇ ਕੋਲੇ ਬੰਦੇ ਆਏ ਐ ਜਿਹਸੀ ਅਰੈਸਟ ਕੀਤੇ ਇਹਨਾਂ ਦੇ ਹੋਰ ਅਸੋਸੀਏਟਸ ਨਾਮ ਦੇ ਰਹਿ ਗਏ ਉਹ ਵੀ ਅਰੈਸਟ ਹਲੇ ਕਰਨੇ ਸੋ ਪੂਰਾ ਇਹਦੀ ਪਿਕਚਰ ਕਲੀਅਰ ਹੋਏਗੀ ਜਦੋਂ ਸਾਰੇ ਫੜੇ ਜਾਣਗੇ ਜਦੋਂ ਵੀਰੋ ਸਾਹਮਣੇ ਆਏਗਾ ਬਟ ਪ੍ਰਾਇਮਰੀ ਅਸੀਂ ਅਸਿਉਮ ਕਰ ਸਕਦੇ ਹਾਂ ਕਿ ਵੀ 1.5 ਕਿਲੋ ਹਿਰੋਇਨ ਕੋਈ ਆਪ ਤੱਕ ਕੰਜ਼ੂਮ ਨਹੀਂ ਕਰੇਗਾ ਇਟ ਵਿਲ ਆਫਕੋਰਸ ਵੀ ਸੋਲਡ ਸਨ